ਇੱਥੇ ਸਾਡੀਆਂ ਭੈਣਾਂ ਰਾਤ ਨੂੰ ਦਿਨੇ ਇੰਨੀ ਠੰਡ ਦੇ ਵਿੱਚ ਆਪਣੇ ਬੱਚੇ ਲਈ ਬੈਠੀਆਂ ਨੇ।
ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ ਮ+ਰ+ਨ ਵਰਤ ਚੱਲ ਰਿਹਾ ਤੇ ਦੂਜੇ ਪਾਸੇ ਸੰਗਰੂਰ ਦੇ ਵਿੱਚ ਪੰਜਾਬ ਦੇ ਕੰਪਿਊਟਰ ਅਧਿਆਪਕਾਂ ਦਾ ਵੀ ਮ+ਰ+ਨ ਵਰਤ ਚੱਲ ਰਿਹਾ।
ਥੱਕ ਹਾਰ ਕੇ ਪਹਿਲਾਂ ਭੁੱਖ ਹੜਤਾਲ ਚੱਲੀ, ਇੱਕ ਸੌ ਛੇ ਦਿਨ ਲਗਾਤਾਰ ਭੁੱਖ ਹੜਤਾਲ ਚੱਲੀ। ਉਸ ਤੋਂ ਬਾਅਦ ਫੇਰ ਸਾਥੀ ਨੇ, ਦੇਖੋ ਇਹਨਾਂ ਦੀ ਹਾਲਤ ਦੇਖ ਸਕਦੇ ਹੋ ਤੁਸੀਂ, ਫੇਰ ਇਹ ਮਤਲਬ ਜਿਹੜਾ ਮਰਨ ਵਰਤ ਆ ਉਹ ਸ਼ੁਰੂ ਹੋਇਆਗਾ। ਅਸੀਂ ਕਹਿੰਦੇ ਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਉਧਰ ਮਰਨ ਵਰਤ ਤੇ ਬੈਠੇ ਨੇ ਤੇ ਪੂਰਾ ਸੰਸਾਰ, ਪੂਰੀ ਦੁਨੀਆ, ਪੂਰਾ ਭਾਰਤ ਉਹਨਾਂ ਨੂੰ ਦੇਖ ਰਿਹਾ, ਤੇ ਇੱਕ ਪਾਸੇ ਸਾਡਾ ਸਾਥੀ ਇੱਥੇ ਮਰਨ ਵਰਤ ਤੇ ਬੈਠਾ ਤੇ ਇਹਨੂੰ ਅਣਦੇਖਿਆ ਕੀਤਾ ਜਾ ਰਿਹਾ ਹੈਗਾ। ਪੂਰੇ ਪੰਜਾਬ ਦੇ ਵਿੱਚ ਛਿਆਹਠ ਸੌ ਚਾਲੀ ਕੰਪਿਊਟਰ ਅਧਿਆਪਕ ਨੇ ਜੀ। ਤੇ ਜੇ ਅਸੀਂ ਮਤਲਬ ਇਸ ਸੰਘਰਸ਼ ਦੀ ਗੱਲ ਕਰਦੇ ਹਾਂ, ਇਹ ਸੰਘਰਸ਼ ਕੋਈ ਮਤਲਬ ਇਹ ਨਹੀਂ ਹੈਗਾ ਵੀ ਇੱਕਦਮ ਜੇ ਉਹ ਹੋ ਗਿਆ। ਬਕਾਇਦਾ ਗੌਰਮੈਂਟ ਨਾਲ ਪਹਿਲਾਂ ਮੀਟਿੰਗ ਹੋਈਆਂ ਨੇ, ਘੱਟੋ ਘੱਟ ਬਹੱਤਰ ਛਿਹੱਤਰ ਮੀਟਿੰਗਾਂ ਹੋਈਆਂ ਨੇ, ਜਿਹਦੇ ਵਿੱਚ ਗੌਰਮੈਂਟ ਨੇ ਸਾਨੂੰ ਕੋਈ ਹੱਲ ਨਹੀਂ ਦਿੱਤਾ। ਮੈਂ ਸਕੂਲ ਆਫ ਐਮੀਨੈਂਸ the teacher ਹਾਂ। ਮੇਰੇ ਸਕੂਲ ਦੇ ਵਿੱਚ ਕੰਪਿਊਟਰ ਅਧਿਆਪਕ ਦੀ ਡੇਢ ਸਾਲ ਤੋਂ ਪੋਸਟ ਖਾਲੀ ਪਈ ਆ, ਬਦਲੀ ਕਰਾ ਕੇ ਚਲੇ ਗਏ ਨੇ, ਮੁੜ ਕੇ ਅਸਾਮੀ ਨਹੀਂ ਭਰੀ ਹੈਗੀ। ਜਿੱਥੇ ਕੰਪਿਊਟਰ ਅਧਿਆਪਕਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ, ਉੱਥੇ ਕੰਪਿਊਟਰ ਸਿੱਖਿਆ ਨੂੰ ਵੀ ਅਣਦੇਖਿਆ ਕੀਤਾ ਜਾ ਰਿਹਾ ਗਿਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ ਮ+ਰ+ਨ ਵਰਤ ਚੱਲ ਰਿਹਾ ਤੇ ਦੂਜੇ ਪਾਸੇ ਸੰਗਰੂਰ ਦੇ ਵਿੱਚ ਪੰਜਾਬ ਦੇ ਕੰਪਿਊਟਰ ਅਧਿਆਪਕਾਂ ਦਾ ਵੀ ਮ+ਰ+ਨ ਵਰਤ ਚੱਲ ਰਿਹਾ। ਤਾਂ ਆਪਾਂ ਦੇਖਦੇ ਹਾਂ ਕਿ ਜਦੋਂ ਪੰਜਾਬ ਸਰਕਾਰ ਇੱਕ ਪਾਸੇ ਤਾਂ ਉਹ ਕਹਿ ਰਹੀ ਆ ਕਿ ਅਸੀਂ ਸਾਰਿਆਂ ਦੇ ਬੜੇ ਹਮਦਰਦੀ ਆ, ਪਰ ਦੂਜੇ ਪਾਸੇ ਇਸ ਮਰਨ ਵਰਤ ਨੂੰ ਬੜਾ ਇਗਨੋਰ ਕੀਤਾ ਗਿਆ। ਇਹਦੇ ਤੇ ਕਦੇ ਗੱਲ ਨਹੀਂ ਹੋਈ, ਕਿਉਂ ਰੱਖਿਆ, ਕੀ ਕਾਰਨ ਆ। ਤੇ ਮੈਨੂੰ ਲੱਗਦਾ ਇੰਨਾ ਜ਼ਿਆਦਾ ਇਗਨੋਰ ਕੀਤਾ ਕਿ ਸਰਕਾਰ ਦੇ ਨੁਮਾਇੰਦੇ ਵੀ ਇੱਥੇ ਉਸ ਤਰੀਕੇ ਨਾਲ ਪਹੁੰਚ ਨਹੀਂ ਕਰ ਰਹੇ। ਅੱਜ ਆਪਾਂ ਦੇਖਦੇ ਹਾਂ ਜ਼ਿੰਦਗੀ ਇੰਨੀ ਤੇਜ਼ ਹੋ ਗਈ ਆ, ਜਿਹਦੇ ਵਿੱਚ ਜਦੋਂ ਦਿਨ ਦੀ ਸ਼ੁਰੂਆਤ ਹੁੰਦੀ ਆ ਤਾਂ ਸਾਰੀਆਂ ਡਿਵਾਈਸ ਸਾਡੇ ਕੋਲ ਜਿਹੜੀਆਂ ਕੰਪਿਊਟਰ ਨਾਲ ਜੁੜੀਆਂ ਹੋਈਆਂ ਨੇ। ਸਿੱਖਿਆ ਦੀ ਗੱਲ ਕਰਦੇ ਆ ਤਾਂ ਸਾਰੀ ਸਿੱਖਿਆ ਜਿਹੜੀ ਉਹ ਅੱਜ ਕੱਲ੍ਹ ਕੰਪਿਊਟਰਾਈਜ਼ਡ ਹੋ ਰਹੀ ਆ। ਬਹੁਤ ਸਾਰਾ ਸਮਾਂ ਜਿਹੜਾ ਤੇਜ਼ੀ ਨਾਲ ਅੱਗੇ ਨੂੰ ਵਧ ਰਿਹਾ, ਪਰ ਆਪਾਂ ਦੇਖਦੇ ਹਾਂ ਜਿਨ੍ਹਾਂ ਨੇ ਸਿੱਖਿਆ ਦੇ ਵਿੱਚ ਆਧੁਨਿਕਤਾ ਲਿਆਉਣੀ ਆ, ਸਿੱਖਿਆ ਨੂੰ ਹੋਰ ਅੱਗੇ ਵੱਡੇ ਲੈਵਲ ਤੱਕ ਲੈ ਕੇ ਜਾਣਾ, ਉਹ ਨੇ ਕੰਪਿਊਟਰ ਦੇ ਅਧਿਆਪਕ। ਪਰ ਅੱਜ ਆਪਾਂ ਦੇਖਦੇ ਹਾਂ ਕਿ ਉਹ ਇੱਥੇ ਮਰਨ ਵਰਤ ਤੇ ਬੈਠੇ ਨੇ ਤੇ ਕਾਫੀ ਪਿੱਛੇ ਤੱਕ ਇਹਨਾਂ ਦਾ ਇਕੱਠ ਆ। ਤਾਂ ਅਸੀਂ ਸਟੇਜ ਦੇ ਉੱਤੇ ਇਹਨਾਂ ਨਾਲ ਗੱਲਬਾਤ ਕਰਨ ਆਏ ਆ। ਬਾਈ ਜੀ, ਜਿਹੜਾ ਮਰਨ ਵਰਤ ਰੱਖਿਆ ਹੋਇਆ, ਪਹਿਲਾਂ ਤਾਂ ਥੋੜਾ ਜਿਹਾ ਇਹਨਾਂ ਬਾਰੇ ਦੱਸੋ, ਇਹ ਜਿਹੜੇ ਟੀਚਰ ਨੇ ਇਹਨਾਂ ਦਾ ਨਾਮ ਕੀ ਆ, ਕਿੱਥੋਂ ਨੇ ਇਹ?
ਇਹ ਸ਼੍ਰੀ ਜੋਨੀ ਸਿੰਗਲਾ, ਇਹ ਬਠਿੰਡੇ ਤੋਂ ਨੇ ਜੀ। ਇਹਨਾਂ ਨੇ ਪਿਛਲੇ ਦਸ ਦਿਨ ਤੋਂ ਮਰਨ ਵਰਤ ਰੱਖਿਆ ਹੋਇਆ ਜੀ।
ਅੱਛਾ।
ਤੇ ਇਹ ਜਿਹੜਾ ਸਾਰਾ ਮਾਮਲਾ ਇਹ ਕੰਪਿਊਟਰ ਅਧਿਆਪਕਾਂ ਦਾ, ਕੰਪਿਊਟਰ ਅਧਿਆਪਕਾਂ ਨੂੰ ਦੋ ਹਜ਼ਾਰ ਗਿਆਰਾਂ ਦੇ ਵਿੱਚ ਰੈਗੂਲਰ ਕਰਤਾ ਗਿਆ ਸੀਗਾ ਤੇ ਕੰਪਿਊਟਰ ਅਧਿਆਪਕਾਂ ਦੀਆਂ ਜਿਹੜੀਆਂ ਸੇਵਾਵਾਂ ਉਸ ਸਮੇਂ ਬਕਾਇਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਅਪਾਇੰਟਮੈਂਟ ਲੈਟਰ ਜਾਰੀ ਕੀਤਾ ਗਿਆ ਵੀ ਪੰਜਾਬ ਸਿਵਲ ਸਰਵਿਸ ਰੂਲ ਅਧੀਨ ਰੈਗੂਲਰ ਹੋਣਗੀਆਂ।
ਤੇ ਬਾਅਦ ਦੇ ਵਿੱਚ ਇਹਨਾਂ ਨੇ ਕੀਤਾ, ਜਿਹੜੇ ਪੰਜਾਬ ਸਿਵਲ ਸਰਵਿਸ ਰੂਲ ਅਧੀਨ ਲਾਭ ਆਉਂਦੇ ਹੈਗੇ, ਜੋ ਸਰਕਾਰੀ ਕਰਮਚਾਰੀਆਂ ਨੂੰ ਮਿਲਦੇ ਆ, ਉਹ ਲਾਭ ਸਾਨੂੰ ਦਿੱਤੇ ਨਹੀਂ ਜਾ ਰਹੇ, ਤੇ ਉਹਦੇ ਕਰਕੇ ਅਸੀਂ ਉਹ ਲਾਭ ਪ੍ਰਾਪਤ ਕਰਨ ਲਈ ਪ੍ਰੋਟੈਸਟ ਕਰ ਰਹੇ ਸੀ। ਅਸੀਂ ਇੱਕ ਸੌ ਵੀਹ ਦਿਨਾਂ ਤੋਂ ਇੱਥੇ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਹੋਏ ਸੀਗੇ ਸੰਗਰੂਰ। ਤੇ ਇੱਕ ਵਾਰ ਅਸੀਂ ਮਤਲਬ ਕਿ ਇੱਕ ਪ੍ਰੋਟੈਸਟ ਦੇ ਤੌਰ ਤੇ ਇੱਕ ਵੱਡੀ ਰੈਲੀ ਕਰਕੇ ਮੁੱਖ ਮੰਤਰੀ ਦਾ ਘਿਰਾਓ ਵੀ ਕਰ ਚੁੱਕੇ ਹਾਂ, ਤੇ ਉਦੋਂ ਅਸੀਂ ਤਿੰਨ ਦਿਨ ਉੱਥੇ ਸੜਕ ਤੇ ਹੀ ਬੈਠੇ ਰਹੇ। ਸਰਕਾਰ ਨੇ ਉਦੋਂ ਵੀ ਸਾਡੇ ਤੇ ਬਹੁਤ ਜ਼ਬਰ ਕੀਤਾ, ਸਾਨੂੰ ਕੋਈ ਟੈਂਟ ਨਹੀਂ ਲਾਉਣ ਦਿੱਤਾ ਉੱਥੇ, ਤੇ ਅਸੀਂ ਖੁੱਲੇ ਅਸਮਾਨ 'ਚ ਉੱਥੇ ਤਿੰਨ ਡਿਗਰੀ ਟੈਂਪਰੇਚਰ ਤੇ ਬੈਠੇ ਰਹੇ।
ਅੱਛਾ।
ਇਹ ਅਸੀਂ ਪਹਿਲਾਂ ਭੁੱਖ ਹੜਤਾਲ ਤੇ ਹੀ ਚੱਲ ਰਹੇ ਸੀਗੇ, ਤੇ ਸਰਕਾਰ ਨਾਲ ਸਾਡੀ ਪੰਜ ਨਵੰਬਰ ਨੂੰ ਇੱਕ ਮੀਟਿੰਗ ਹੋਈ ਹੈ ਵਿੱਤ ਮੰਤਰੀ ਜੀ ਨਾਲ, ਤੇ ਉਹਦੇ 'ਚ ਸਾਡੀ ਸਹਿਮਤੀ ਬਣ ਗਈ ਸੀ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਜਾਇਜ਼ ਨੇਗੀਆਂ, ਤੁਹਾਡੇ ਤੇ ਪੰਜਾਬ ਸਿਵਲ ਸਰਵਿਸ ਰੂਲਸ ਤੇ ਮਹਿੰਗਾਈ ਭੱਤਾ ਲਾਗੂ ਕੀਤਾ ਜਾਊਗਾ। ਜਿਹੜਾ ਮਹਿੰਗਾਈ ਭੱਤਾ ਸੀ ਉਹ ਇਸ ਗਵਰਨਮੈਂਟ ਨੇ ਹੀ ਸਾਡਾ ਬੰਦ ਕਰਤਾ ਸੀਗਾ, ਤੇ ਉਸ ਸਮੇਂ ਵਿੱਤ ਮੰਤਰੀ ਜੀ ਨੇ ਇਹ ਮੰਨਿਆ ਵੀ ਮਹਿੰਗਾਈ ਭੱਤਾ ਇਹਨਾਂ ਨੂੰ ਨਾ ਦੇਣਾ ਇੱਕ ਧੱਕੇਸ਼ਾਹੀ ਹੈ। ਤੇ ਇਹ ਦੋਨੇ ਚੀਜ਼ਾਂ ਤੇ ਸਹਿਮਤੀ ਬਣ ਕੇ ਅਸੀਂ ਬਾਹਰ ਆਏ ਆਂਗੇ। ਤਾਂ ਦਸੰਬਰ ਦੇ ਵਿੱਚ ਸਰਕਾਰ ਨੇ ਇੱਕ ਸਰਕੂਲਰ ਜਾਰੀ ਕਰਤਾ, ਜਿਹੜੀਆਂ ਇਹਨਾਂ ਦੀਆਂ ਸੇਵਾਵਾਂ ਪਿਛਲੀਆਂ ਵੀਹ ਸਾਲ ਦੀਆਂ ਉਹ ਖਤਮ ਕੀਤੀਆਂ ਜਾਂਦੀਆਂ, ਇਹਨਾਂ ਨੂੰ ਕੋਈ ਲਾਭ ਨਹੀਂ ਮਿਲੂਗਾ ਅੱਗੇ ਤੋਂ, ਕੋਈ ਪੇ ਕਮਿਸ਼ਨ ਨਹੀਂ ਮਿਲੂਗਾ, ਕੋਈ ਮਹਿੰਗਾਈ ਭੱਤਾ ਨਹੀਂ, ਸਾਰੇ ਸਾਡੇ ਬੈਨੀਫਿਟ ਬੰਦ ਕਰ ਦਿੱਤੇ। ਤੇ ਜਿਹੜਾ ਮਤਲਬ ਕਿ ਭਰਤੀ ਵੀ ਹੈ ਕੰਪਿਊਟਰ ਅਧਿਆਪਕਾਂ ਦੀ, ਜਿਹੜਾ ਪੱਕਾ ਰੁਜ਼ਗਾਰ ਹੈ, ਉਹ ਵੀ ਇਹਨਾਂ ਨੇ ਬੰਦ ਕਰਤਾ, ਕਹਿੰਦੇ ਅੱਗੇ ਤੋਂ ਆਊਟਸੋਰਸ ਨਾਲ ਹੀ ਹੋਊਗਾ। ਉਸ ਤੋਂ ਬਾਅਦ ਸਾਡਾ ਸਾਥੀ ਮਤਲਬ ਕਿ ਮਰਨ ਵਰਤੇ ਬੈਠਾ ਹੈ। ਜਿਹੜੀ ਇਹ ਸਰਕਾਰ ਹੈ, ਜਦੋਂ ਇਹਨੇ ਸੁਣਿਆ ਨਹੀਂ ਸਾਡੀ ਗੱਲ, ਕੋਈ ਵੀ ਇਹ ਮਸਲੇ ਨੂੰ ਹੱਲ ਨਹੀਂ ਕਰਨਾ ਚਾਹੁੰਦੀ, ਤਦ ਅਸੀਂ ਇਹ ਸਟੈਪ ਚੱਕਿਆ ਹੈਗਾ। ਪਹਿਲਾਂ ਅਸੀਂ ਇਸੇ ਤਰ੍ਹਾਂ ਹੀ ਲਗਾਤਾਰ ਸੰਘਰਸ਼ ਕਰਦੇ ਆ ਰਹੇ ਸੀ, ਸਿਰਫ ਅਸੀਂ ਹੰਗਰ ਸਟ੍ਰਾਈਕ ਇੱਥੇ ਲੜੀਵਾਰ ਭੁੱਖ ਹੜਤਾਲ ਚੱਲ ਰਹੀ ਸੀ।
ਹੂੰ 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 ਅੱਛਾ, ਜਦੋਂ ਸਰਕਾਰ ਦੀ ਗੱਲ ਕਰਦੇ ਆ ਤਾਂ ਆਮ ਆਦਮੀ ਪਾਰਟੀ ਸਿੱਖਿਆ ਕ੍ਰਾਂਤੀ ਦਾ ਨਾਮ ਲੈ ਕੇ ਸੱਤਾ ਦੇ ਵਿੱਚ ਆਈ ਆ, ਦਿੱਲੀ ਮਾਡਲ ਦੀ ਗੱਲ ਕਰ ਰਹੇ ਆ ਉਹ, ਤੇ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਐਜੂਕੇਸ਼ਨ ਨੂੰ ਬਹੁਤ ਅੱਗੇ ਲੈ ਕੇ ਜਾ ਰਹੇ ਆ, ਪਰ ਦੂਜੇ ਪਾਸੇ ਜਿਵੇਂ ਤੁਸੀਂ ਮਰਨ ਵਰਤ ਤੇ ਬੈਠੇ ਹੋ, ਕੀ ਲੱਗਦਾ ਇਹ ਦਾਅਵਾ ਖੋਖਲਾ ਹੈ ਫਿਰ?
ਦੇਖੋ ਜੀ, ਜਿਹੜੇ ਇਹਨਾਂ ਦੇ ਦਾਅਵੇ ਨੇ ਉਹ ਦਾਅਵੇ ਨੇ ਉਹ ਬਿਲਕੁਲ ਖੋਖਲੇ ਨੇ ਜੀ। ਕੰਪਿਊਟਰ ਸਿੱਖਿਆ ਦੀ ਗੱਲ ਕਰ ਲਈਏ ਤਾਂ ਜਿਹੜਾ ਕੰਪਿਊਟਰ ਹਾਰਡਵੇਅਰ ਉਹ ਸਾਰਾ ਆਊਟਡੇਟਡ ਆ ਸਕੂਲਾਂ ਦੇ ਵਿੱਚ। ਪਿਛਲੇ ਵੀਹ ਸਾਲਾਂ ਤੋਂ ਉਹੀ ਹਾਰਡਵੇਅਰ ਅਸੀਂ ਵਰਤ ਰਹੇ ਹਾਂਗੇ, ਉਹਦੀ ਰਿਪੇਅਰ ਕਰਾ ਲੈਂਦੇ ਹਾਂ ਜਾਂ ਉਹਨੂੰ ਰਿਪਲੇਸ ਆਪਦੇ ਖਰਚਿਆਂ ਚੋਂ ਕਰਾ ਰਹੇ ਹਾਂ। ਸਰਕਾਰ ਸਾਨੂੰ ਪੰਜ ਰੁਪਏ ਨਹੀਂ ਦੇ ਰਹੀ। ਸਾਇੰਸ ਲੈਬ ਆ, ਉਹਦੇ ਵਿੱਚ ਪੂਰਾ ਸਮਾਨ ਨਹੀਂ ਹੈਗਾ ਵਰਤਣ ਨੂੰ, ਪ੍ਰੈਕਟੀਕਲ ਕਰਾਉਣ ਨੂੰ, ਫਿਜ਼ੀਕਲ ਦਾ ਪੂਰਾ ਸਮਾਨ ਨਹੀਂ ਹੈਗਾ ਇਹਨਾਂ ਕੋਲੇ। ਇਹਨਾਂ ਕੋਲੇ ਕੋਈ ਇਨਫਰਾਸਟ੍ਰਕਚਰ ਨਹੀਂ ਹੈਗਾ, ਸਿਰਫ ਇਹਨਾਂ ਨੇ ਮਸ਼ਹੂਰੀਆਂ ਤੇ ਜ਼ੋਰ ਦਿੱਤਾ ਹੋਇਆ ਹੈਗਾ। ਇਹਨਾਂ ਨੇ ਪਿੱਛੇ ਜਿਹੀ ਇੱਕ ਬਿੱਲ ਬੋਰਡ ਲਵਾਏ ਨੇ, ਉਹ ਤੇ ਇੱਕ ਲੱਖ ਤਿੰਨ ਹਜ਼ਾਰ ਰੁਪਏ ਖਰਚਾ ਆਇਆਗਾ ਪਰ ਸਕੂਲ, ਜਦੋਂ ਕਿ ਉਹ ਮਸ਼ਹੂਰੀ ਕਰਨਾ ਇੰਨੀ ਜ਼ਰੂਰੀ ਨਹੀਂ ਹੈਗੀ, ਜਦੋਂ ਕਿ ਸਕੂਲ ਦੇ ਵਿੱਚ ਇੱਕ ਲੱਖ ਰੁਪਏ ਦਾ ਇਨਫਰਾਸਟ੍ਰਕਚਰ ਦੇਣਾ ਜ਼ਰੂਰੀ ਸੀ। ਇਹ ਜਿਹੜੇ ਸਿਰਫ ਇਹ ਮਸ਼ਹੂਰੀਆਂ ਤੱਕ ਸੀਮਤ ਰਹਿ ਕੇ ਸੀਮਤ ਹੋ ਗਏ ਨੇਗੇ, ਇਹ ਕੋਈ ਡਿਵੈਲਪਮੈਂਟ ਵਾਲੇ ਪਾਸੇ ਨਹੀਂ ਜਾ ਰਹੇ ਸਿੱਖਿਆ ਦੀ। ਸਿਰਫ ਇੱਕ ਮਸ਼ਹੂਰੀਆਂ ਨਾਲ ਲੋਕਾਂ ਨੂੰ ਭਰਮਾਉਣਾ ਚਾਹੁੰਦੇ ਆ, ਪਰ ਲੋਕ ਸਾਰੇ ਜਾਨੀ ਜਾਨ ਨੇ, ਸਾਰੇ ਲੋਕ ਹੀ ਗਰੀਬ ਬੱਚਿਆਂ ਦੇ, ਗਰੀਬ ਲੋਕਾਂ ਦੇ ਜਿਹੜੇ ਬੱਚੇ ਨੇ ਉਹ ਸਕੂਲਾਂ ਦੇ ਵਿੱਚ ਪੜ੍ਹਦੇ ਨੇਗੇ, ਤੇ ਉਹਨਾਂ ਨੂੰ ਸਿੱਖਿਆ ਤੋਂ ਵਾਂਝੇ ਕੀਤਾ ਜਾ ਰਿਹਾ ਇਹਨਾਂ ਨੇ।
ਜੇਕਰ ਗਿਣਤੀ ਦੀ ਗੱਲ ਕਰੀਏ ਜੀ, ਜਿਹੜੇ ਕੰਪਿਊਟਰ ਟੀਚਰ ਆ ਕਿੰਨੀ ਕੁ ਗਿਣਤੀ ਦੇ ਵਿੱਚ ਹੈਗੇ ਨੇ ਸਾਰੇ?
ਅ, ਪੂਰੇ ਪੰਜਾਬ ਦੇ ਵਿੱਚ ਛਿਆਹਠ ਸੌ ਚਾਲੀ ਕੰਪਿਊਟਰ ਅਧਿਆਪਕ ਨੇ ਜੀ। ਤੇ ਜੇ ਅਸੀਂ ਮਤਲਬ ਇਸ ਸੰਘਰਸ਼ ਦੀ ਗੱਲ ਕਰਦੇ ਹਾਂ, ਇਹ ਸੰਘਰਸ਼ ਕੋਈ ਮਤਲਬ ਇਹ ਨਹੀਂ ਹੈਗਾ ਵੀ ਇੱਕਦਮ ਜੇ ਉਹ ਹੋ ਗਿਆ। ਬਕਾਇਦਾ ਗਵਰਨਮੈਂਟ ਨਾਲ ਪਹਿਲਾਂ ਮੀਟਿੰਗ ਹੋਈਆਂ ਨੇ, ਘੱਟੋ ਘੱਟ ਬਹੱਤਰ ਛਿਹੱਤਰ ਮੀਟਿੰਗਾਂ ਹੋਈਆਂ ਨੇ, ਜਿਹਦੇ ਵਿੱਚ ਗਵਰਨਮੈਂਟ ਨੇ ਸਾਨੂੰ ਕੋਈ ਹੱਲ ਨਹੀਂ ਦਿੱਤਾ। ਥੱਕ ਹਾਰ ਕੇ ਪਹਿਲਾਂ ਭੁੱਖ ਹੜਤਾਲ ਚੱਲੀ, ਇੱਕ ਸੌ ਛੇ ਦਿਨ ਲਗਾਤਾਰ ਭੁੱਖ ਹੜਤਾਲ ਚੱਲੀ। ਉਸ ਤੋਂ ਬਾਅਦ ਫੇਰ ਸਾਥੀ ਨੇ, ਦੇਖੋ ਇਹਨਾਂ ਦੀ ਹਾਲਤ ਦੇਖ ਸਕਦੇ ਹੋ ਤੁਸੀਂ, ਤੇ ਹਾਂ ਫੇਰ ਇਹ ਮਤਲਬ ਜਿਹੜਾ ਮਰਨ ਵਰਤ ਆ ਉਹ ਸ਼ੁਰੂ ਹੋਇਆਗਾ। ਤੇ ਦੂਸਰੀ ਗੱਲ, ਜਿਵੇਂ ਹੁਣ ਮਤਲਬ ਜੇ ਅਸੀਂ ਸਕੂਲਾਂ ਦੀ ਗੱਲ ਕਰਦੇ ਆਂਗੇ, ਮੈਂ ਸਕੂਲ ਆਫ ਐਮੀਨੈਂਸ the teacher ਆ। ਮੇਰੇ ਸਕੂਲ ਦੇ ਵਿੱਚ ਕੰਪਿਊਟਰ ਅਧਿਆਪਕ ਦੀ ਡੇਢ ਸਾਲ ਤੋਂ ਪੋਸਟ ਖਾਲੀ ਪਈ ਆ, ਬਦਲੀ ਕਰਾ ਕੇ ਚਲੇ ਗਏ ਨੇ, ਮੁੜ ਕੇ ਅਸਾਮੀ ਨਹੀਂ ਭਰੀ ਹੈਗੀ।
ਹੁਣ ਫਿਰ ਉਹ ਪੜ੍ਹਾਉਂਦਾ ਕੌਣ ਆ ਉੱਥੇ ਜੇ ਖਾਲੀ?
ਅਸੀਂ ਦੋ ਤਿੰਨ ਪੋਸਟਾਂ ਨੇ, ਦੋ ਟੀਚਰ ਬੜੇ ਔਖੇ ਢੰਗ ਨਾਲ ਪੜ੍ਹਾ ਰਹੇ ਹਾਂਗੇ ਉੱਥੇ।
ਅੱਛਾ, ਪਰ ਅ, ਅੱਜ ਸਿੱਖਿਆ ਸਾਰੀ ਕੰਪਿਊਟਰਾਈਜ਼ਡ ਹੋ ਰਹੀ ਆ ਨਾ, ਅੱਗੇ ਨੂੰ ਕਹਿੰਦੇ ਵੱਧ ਰਿਹਾ ਸਮਾਜ, ਤਾਂ ਲੱਗਦਾ ਕਿ ਸਕੂਲਾਂ ਦੇ ਵਿੱਚ ਓਡੀ ਹੈ ਨਹੀਂ ਸਾਰਾ ਕੰਪਿਊਟਰ ਨਾਲ ਜੁੜੇ ਹੋਏ ਜਵਾਕ, ਉਹਨਾਂ ਨੂੰ ਇੰਨਾ ਨਹੀਂ ਨੌਲੇਜ ਹੈਗੀ।
ਜਿੱਥੇ ਕੰਪਿਊਟਰ ਅਧਿਆਪਕਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ, ਉੱਥੇ ਕੰਪਿਊਟਰ ਸਿੱਖਿਆ ਨੂੰ ਵੀ ਅਣਦੇਖਿਆ ਕੀਤਾ ਜਾ ਰਿਹਾ ਗਿਆ। ਮੇਰੇ ਸਕੂਲ ਦੇ ਵਿੱਚ ਅੱਠ ਸੌ ਉੱਨੀ ਬੱਚੇ ਨੇ, ਅੱਠ ਸੌ ਉੱਨੀ ਬੱਚਿਆਂ ਨੂੰ ਅਸੀਂ ਦੋ ਟੀਚਰ ਪੜ੍ਹਾ ਰਹੇ ਹਾਂਗੇ।
ਅੱਛਾ।
ਤੇ ਸੀਨੀਅਰ ਸੈਕੰਡਰੀ ਸਕੂਲ ਐਸਓਈ। ਤਾਂ ਇੱਥੋਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਸਿੱਖਿਆ ਕ੍ਰਾਂਤੀ ਆ ਉਹ ਕਿਹੜੇ ਪਾਸੇ ਨੂੰ ਜਾ ਰਹੀ ਹੈਗੀ।
ਬਿਲਕੁਲ।
ਤੇ ਸਾਡੇ ਇੱਕ ਸੌ ਦਸ ਜਿਹੜੇ ਸਾਡੇ ਸਾਥੀ ਨੇ, ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇ, ਜਿਨ੍ਹਾਂ ਨੂੰ ਉਹਨਾਂ ਨੂੰ ਇੱਕ ਤਰਸ ਦੇ ਆਧਾਰ ਤੇ ਨੌਕਰੀ ਮਿਲਣੀ ਚਾਹੀਦੀ ਸੀ, ਜਿਹੜੀ ਸਾਡੇ ਨਾਲ ਸਰਕਾਰ ਦੀ ਇਸ ਸੰਬੰਧੀ ਬਹੁਤ ਟਾਈਮ ਤੋਂ ਗੱਲ ਵੀ ਚੱਲ ਰਹੀ ਆ, ਪਰ ਉਹ ਪਰਿਵਾਰ ਰੁਲ ਗਏ। ਉਹਨਾਂ ਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਕੋਈ ਤਰਸ ਦੇ ਆਧਾਰ ਤੇ ਨੌਕਰੀ ਨਹੀਂ ਮਿਲੀ।
ਨਹੀਂ ਮਿਲੀ। ਜਿਵੇਂ ਅੱਜ ਆਪਾਂ ਦੇਖਦੇ ਹਾਂ ਜੀ, ਜਿਹੜੇ ਕੰਪਿਊਟਰ ਅਧਿਆਪਕ ਨੇ ਜੋਨੀ ਸਿੰਗਲਾ ਜੀ, ਇਹਨਾਂ ਦੀ ਹਾਲਤ ਕਾਫੀ ਮਾੜੀ ਲੱਗ ਰਹੀ ਆ, ਤਾਂ ਸਰਕਾਰ ਨੇ ਕੋਈ ਤੁਹਾਡੇ ਨਾਲ ਰਾਬਤਾ ਕੀਤਾ ਕਿ ਹਾਂ ਇਹਨਾਂ ਦੀ ਜਿਵੇਂ ਹਾਲਤ ਪਤਲੀ ਹੋ ਰਹੀ ਆ ਦਿਨੋਂ ਦਿਨ, ਹਨਾ? ਕਿੰਨੇ ਦਿਨ ਹੋ ਗਏ ਇਹਨਾਂ ਨੂੰ? ਮੈਨੂੰ ਲੱਗਦਾ ਦਸ ਦਸ ਦਿਨ ਹੋ ਗਏ ਹਨਾ।
ਅੱਜ ਦਸ
ਕੋਈ ਸਰਕਾਰ ਦੇ ਨੁਮਾਇੰਦੇ ਆਏ, ਕੋਈ ਭਰੋਸਾ ਦਵਾਇਆ?
ਸਰਕਾਰ ਰਾਤ ਹੀ ਸਾਡੇ ਕੋਲ ਐਸਡੀਐਮ ਸਾਹਿਬ ਆਏ ਨੇਗੇ, ਉਸ ਤੋਂ ਪਹਿਲਾਂ ਕੋਈ ਸਾਡੇ ਨਾਲ ਕੋਈ ਸਰਕਾਰ ਨੇ ਵਾਸਤਾ ਨਹੀਂ ਕੀਤਾ। ਅਸੀਂ ਸਰਕਾਰ ਕੋਲੇ ਪਹੁੰਚ ਕਰ ਰਹੇ ਹਾਂ। ਅਸੀਂ ਕੁਲਦੀਪ ਧਾਲੀਵਾਲ ਜੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਅਮਨ ਅਰੋੜਾ ਜੀ ਨਾਲ ਵੀ ਕੋਸ਼ਿਸ਼ ਕੀਤੀ, ਪਰ ਸਾਡੀ ਜਿਹੜੀ ਮਤਲਬ ਹੈਗੀ ਆ ਗੱਲ, ਉਹਦੀ ਸੁਣਵਾਈ ਨਹੀਂ ਹੋ ਰਹੀ। ਜਿੱਥੇ ਵੀ ਕਿਤੇ ਸਹਿਮਤੀ ਵੀ ਬਣਦੀ ਆ, ਉਹ ਸਹਿਮਤੀ ਨੂੰ ਵੀ ਅਣਦੇਖਿਆ ਕਰਕੇ ਸਾਡਾ ਮਤਲਬ ਇਹੀ ਗੱਲ ਚੱਲੀ ਜਾ ਰਹੀ ਹੈ ਕਿ ਤੁਹਾਡਾ ਜਿਹੜਾ ਮਸਲਾ ਗਾ ਉਹ ਪਾਈਪਲਾਈਨ ਦੇ ਵਿੱਚ ਆ। ਉਹ ਪਤਾ ਨਹੀਂ ਕਿਹੋ ਜਿਹੀ ਪਾਈਪਲਾਈਨ ਆ, ਉਹ ਕਿੱਥੇ ਜਾ ਕੇ ਖਤਮ ਹੁੰਦੀ ਆ ਵੀ ਜਿਹਤੋਂ ਕੋਈ ਸਾਨੂੰ ਹੱਲ ਹੀ ਨਹੀਂ ਲੱਭ ਰਿਹਾ।
ਤੇ ਜੇ ਇੱਕ ਪਾਸੇ ਅਸੀਂ ਕਹਿੰਦੇ ਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਉਧਰ ਮਰਨ ਵਰਤ ਤੇ ਬੈਠੇ ਨੇ ਤੇ ਪੂਰਾ ਸੰਸਾਰ, ਪੂਰੀ ਦੁਨੀਆ, ਪੂਰਾ ਭਾਰਤ ਉਹਨਾਂ ਨੂੰ ਦੇਖ ਰਿਹਾ, ਤੇ ਇੱਕ ਪਾਸੇ ਸਾਡਾ ਸਾਥੀ ਇੱਥੇ ਮਰਨ ਵਰਤ ਤੇ ਬੈਠਾ ਤੇ ਇਹਨੂੰ ਅਣਦੇਖਿਆ ਕੀਤਾ ਜਾ ਰਿਹਾ ਹੈਗਾ। ਤੇ ਇੱਥੇ ਸਾਡੀਆਂ ਭੈਣਾਂ ਰਾਤ ਨੂੰ ਦਿਨੇ ਇੰਨੀ ਠੰਡ ਦੇ ਵਿੱਚ ਆਪਣੇ ਬੱਚੇ ਲਈ ਬੈਠੀਆਂ ਨੇ ਕਿ ਸਾਡਾ ਜੀ ਨਹੀਂ ਕਰਦਾ ਅਸੀਂ ਆਪਣੇ ਘਰਾਂ ਦੇ ਵਿੱਚ ਜਾਈਏ। ਕੱਲ੍ਹ ਤੋਂ ਸਕੂਲ ਖੁੱਲ੍ਹ ਰਹੇ ਨੇ, ਕਿ ਸਾਡਾ ਜੀ ਨਹੀਂ ਕਰਦਾ ਅਸੀਂ ਆਪਣੇ ਸਕੂਲਾਂ 'ਚ ਜਾ ਕੇ ਪੜ੍ਹਾਈ ਕਰਾਈਏ।
ਹੂੰ ਇਹ ਫਿਰ ਕਈ ਵਾਰੀ ਇਹ ਵੀ ਹੋ ਜਾਂਦਾ ਜੀ ਵੀ ਜਿਹੜੇ ਟੀਚਰ ਆ, ਇਹਨਾਂ ਦੀਆਂ ਤਨਖਾਹਾਂ ਤਾਂ ਬਹੁਤ ਨੇ, ਫਿਰ ਵੀ ਇਹ ਐਂ ਕਹਿੰਦੇ ਰਹਿੰਦੇ ਆ ਸਾਨੂੰ ਕੁਝ ਨਹੀਂ ਮਿਲਦਾ। ਮੈਂ ਇਹਦੇ ਬਾਰੇ ਥੋੜਾ ਜਿਹਾ ਜਾਣਨਾ ਚਾਹੂੰਗਾ, ਤੁਸੀਂ ਇਹ- ਇਹਦੇ ਬਾਰੇ ਮੈਨੂੰ ਹੋਰ ਕਲੀਅਰ ਕਰੋ ਜੀ।
ਦੇਖੋ ਜੀ, ਤਨਖਾਹਾਂ ਬਹੁਤ ਨੇ, ਇਹ ਇੱਕ ਮਤਲਬ ਕਾਨੂੰਨ ਦੇ ਤਹਿਤ ਇੱਕ ਸਕੇਲਾਂ ਦੇ ਮੁਤਾਬਕ ਨੇ, ਕਿਸੇ ਦੀ ਕੋਈ ਤਨਖਾਹ ਜ਼ਿਆਦਾ ਨਹੀਂ ਹੈਗੀ, ਪਰ ਉਹ ਜ਼ਿਆਦਾ ਤਨਖਾਹਾਂ ਦੇ ਵਿੱਚ ਅਸੀਂ ਸਭ ਤੋਂ ਪਿੱਛੇ ਆ। ਜਿਹੜੇ ਸਾਤੋਂ ਸਾਡੇ ਸਾਥੀ ਬਾਅਦ ਚ ਵੀ ਆਏ ਨੇ, ਜਿਹੜੇ ਬੱਚਿਆਂ ਨੂੰ ਅਸੀਂ ਪੜ੍ਹਾਇਆ, ਉਹ ਵੀ ਸਾਤੋਂ ਅੱਗੇ ਲੰਘ ਚੁੱਕੇ ਨੇ, ਕਿਉਂਕਿ ਸਾਡੇ ਤੇ ਪੇ ਕਮਿਸ਼ਨ ਹੀ ਲਾਗੂ ਨਹੀਂ ਹੋਇਆ, ਸਾਡੇ I R ਖਤਮ ਕਰਤਾ, ਸਾਡਾ ਡੀਏ ਫਰੀਜ਼ ਕਰਤਾ, ਸਾਨੂੰ ਇੱਕ ਜਗ੍ਹਾ ਤੇ ਲਿਆ ਕੇ ਉਹ ਕਰਤਾ ਕਿ ਵੀ ਇਹਨਾਂ ਦੀ ਜਿਹੜੀ ਤਨਖਾਹ ਇਸ ਸਮੇਂ ਜੇ ਅਸੀਂ ਦੇਖੀਏ ਤਾਂ ਸਾਡੀ ਤਨਖਾਹ ਸਭ ਤੋਂ ਘੱਟ ਬਣ ਰਹੀ ਹੈ।
ਹੂੰ ਜੇਕਰ ਜਦੋਂ ਟੀਚਰ ਰਿਟਾਇਰ ਹੁੰਦਾ ਤਾਂ ਉਸ ਤੋਂ ਬਾਅਦ ਉਹਦੇ ਲਈ ਸਮੱਸਿਆਵਾਂ ਹੋਰ ਵੀ ਵੱਧ ਸਕਦੀਆਂ ਨੇ, ਹਨਾ?
ਸਾਨੂੰ ਕੁਝ ਨਹੀਂ ਹੈਗਾ। ਹੁਣ ਤੱਕ ਸਾਡੇ ਤਿੰਨ ਟੀਚਰ ਰਿਟਾਇਰ ਹੋ ਚੁੱਕੇ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਜਿਹੜੇ ਬਿਲਕੁਲ ਖਾਲੀ ਹੱਥ ਘਰ ਨੂੰ ਚਲੇ ਗਏ, ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ। ਤੇ ਦੱਸੋ ਵੀ ਉਹਨਾਂ ਦੀ ਹੁਣ ਜਿਹੜੀ ਰਹਿੰਦੀ ਜ਼ਿੰਦਗੀ ਆ ਉਹ ਕਿੱਦਾਂ ਬਸਰ ਹੋਏਗੀ?
ਮੈਂ ਹੋਰ ਇੱਕ ਜਾਣਨੀ ਚਾਹੂੰਗਾ ਗੱਲ, ਜਿਵੇਂ ਤੁਸੀਂ ਥੋੜੀ ਜਿਹੀ ਗੱਲ ਕੀਤੀ ਸੀ ਕਿ ਕੰਪਿਊਟਰ ਸਿੱਖਿਆ ਦਾ ਮਾੜਾ ਹਾਲ ਆ, ਹਨਾ, ਸਕੂਲਾਂ ਦੇ ਵਿੱਚ ਉਸ ਲੈਵਲ ਦੀ ਹੈ ਨਹੀਂ। ਕੋਈ ਇਦਾਂ ਦੀਆਂ ਉਦਾਹਰਨਾਂ ਹੈ ਕਿ ਬੱਚਿਆਂ ਦਾ ਲੈਵਲ ਕਿਸ ਲੈਵਲ ਤੱਕ, ਕਿੰਨਾ ਕੁ ਸਮਝਦੇ ਆ ਕੰਪਿਊਟਰ ਨੂੰ ਵੀ ਹਾਂ ਇਹ ਹੈ ਚੀਜ਼?
ਬੱਚੇ ਬਹੁਤ ਇੰਟਰਸਟ ਰੱਖਦੇ ਨੇ, ਪਰ ਸਾਡੀਆਂ ਜਿਹੜੀਆਂ ਲੈਬਜ਼ ਨੇ ਉਹ ਆਊਟਡੇਟਡ ਹੋਣ ਕਰਕੇ ਪੁਰਾਣੀਆਂ ਹੋ ਗਈਆਂ।
ਪੁਰਾਣੀਆਂ ਹੋ
ਜਦੋਂ ਬੱਚੇ ਉੱਥੇ ਬੈਠ ਕੇ ਆਪਣਾ ਪ੍ਰੈਕਟੀਕਲ ਕਰਦੇ ਨੇ ਤਾਂ ਉਹ ਹੋ ਨਹੀਂ ਰਿਹਾ। ਉਹਨਾਂ ਨੂੰ ਅਪਡੇਟ ਕਰਨ ਦੀ ਜ਼ਰੂਰਤ ਆ। ਉਹਨਾਂ ਦੇ ਵਿੱਚ ਜੋ ਲੇਟੈਸਟ ਟੈਕਨੋਲੋਜੀ ਦੇ ਨੇ ਉਹ ਸਾਰੇ ਸਾਡੇ ਕੋਲੇ ਇੰਸਟਰੂਮੈਂਟ ਹੋਣੇ ਚਾਹੀਦੇ ਨੇਗੇ, ਤਾਂ ਹੀ ਬੱਚਿਆਂ ਨੂੰ ਅਸੀਂ ਚੰਗੀ ਤਰ੍ਹਾਂ ਪੜ੍ਹਾ ਸਕਾਂਗੇ ਤੇ ਬੱਚੇ ਪੜ੍ਹ ਸਕਣਗੇ। ਉੱਦਾਂ ਜੀ ਥਿਊਰੀ ਤਾਂ ਪੜ੍ਹਾਉਣੀ ਆ, ਉਹ ਤਾਂ ਕਲਾਸਾਂ ਲਗਾਤਾਰ ਲੱਗ ਹੀ ਰਹੀਆਂ ਨੇ, ਪਰ ਜਦੋਂ ਉਹਨਾਂ ਦਾ ਪ੍ਰੈਕਟੀਕਲ ਹੁੰਦਾ ਉੱਥੇ ਆ ਕੇ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ।
ਜੀ। ਹੁਣ ਜਿਵੇਂ ਇਹਨਾਂ ਦੀ ਹਾਲਤ ਬਹੁਤ ਮਾੜੀ ਹੋ ਰਹੀ ਹੈ ਜੀ, ਪਤਲੀ ਹਾਲਤ ਹੋ ਰਹੀ ਹੈ, ਹੁਣ ਦੇਖੀ ਜਾ ਸਕਦੇ ਆਪਾਂ, ਮੈਨੂੰ ਲੱਗਦਾ ਜਿਵੇਂ ਬੇਹੋਸ਼ੀ ਦੀ ਹਾਲਤ ਹੁੰਦੀ ਇਦਾਂ ਦੀ ਆ, ਪਰ ਹਾਲੇ ਤੱਕ ਕੋਈ ਬਹੁਤੀ ਇਹ ਲੱਗਦਾ ਨਹੀਂਗਾ ਤੁਹਾਡੇ ਨਾਲ ਸਰਕਾਰ ਨੇ ਹਨਾ ਕੋਈ ਗੱਲਬਾਤ ਕੀਤੀ ਆ। ਇੱਕ ਇਨਸਾਨ ਦੀ ਜ਼ਿੰਦਗੀ ਬਹੁਤ ਕੀਮਤੀ ਹੁੰਦੀ ਆ, ਪਰ ਦਿਨੋਂ ਦਿਨ ਇਹਨਾਂ ਦੀ ਹਾਲਤ ਮਾੜੀ ਹੁੰਦੀ ਜਾ ਰਹੀ ਹੈ, ਤਾਂ ਕੋਈ ਇਹ ਤਾਂ ਨਹੀਂ ਹੈਗਾ ਵੀ ਮਾੜਾ ਪ੍ਰਭਾਵ ਪਊਗਾ ਫਿਰ ਜੇ ਕੱਲ ਨੂੰ ਇਹਨਾਂ ਨੂੰ ਕੁਝ ਹੋ ਗਿਆ ਫਿਰ ਤਾਂ ਕਿਹਦੇ ਲਈ ਫਿਰ ਹੱਕ ਮੰਗਦੇ ਹੋ, ਹਨਾ?
ਦੇਖੋ ਜੀ, ਇਹਨਾਂ ਦਾ ਸ਼ੂਗਰ ਲੈਵਲ, ਇਹਨਾਂ ਦਾ ਵਜਨ ਲਗਾਤਾਰ ਘਟ ਰਿਹਾ।
ਦਸਾਂ ਦਿਨਾਂ 'ਚ ਕਿੰਨਾ ਕੁ ਫਰਕ ਪਿਆ ਸਿਹਤ ਨੂੰ?
ਇਹਨਾਂ ਦਾ ਬਹੁਤ ਵਜਨ, ਮਤਲਬ ਰੋਜ਼ ਇਹਨਾਂ ਦਾ ਮਤਲਬ ਜਿਹੜੀ ਟੀਮ ਆ ਉਹ ਦੱਸ ਰਹੀ ਹੈ, ਅਸੀਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਪਰ ਅਸੀਂ ਅਗਰ ਸਾਡੇ ਸਾਥੀ ਨੂੰ ਕੁਝ ਹੁੰਦਾ ਤਾਂ ਅਸੀਂ ਸਿੱਧੀ ਦੀ ਸਿੱਧੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ, ਸਾਡੇ ਵਿੱਤ ਮੰਤਰੀ ਦੀ, ਸਾਡੇ ਸਿੱਖਿਆ ਮੰਤਰੀ ਦੀ, ਸਾਡੇ ਮੁੱਖ ਮੰਤਰੀ ਜੀ ਨੂੰ ਅਸੀਂ ਇਹਦਾ ਕਹਾਂਗੇ ਕਿ ਉਹਨਾਂ ਦੀ ਜ਼ਿੰਮੇਵਾਰੀ ਆ। ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਸਾਡੇ ਨਾਲ ਬਹਿ ਕੇ ਕੋਈ ਗੱਲ ਨੂੰ ਲਵੇ ਲਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਹੈਗੀ, ਤੇ ਇਹ ਸਿੱਧੀ ਦੀ ਸਿੱਧੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ। ਤਾਂ ਜਿੱਥੇ ਕਿ ਆਪਾਂ ਦੇਖਦੇ ਹਾਂ ਪੰਜਾਬ ਸਰਕਾਰ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਮਰਨ ਵਰਤ ਤੇ ਜਾ ਕੇ ਵੀ ਇਹ ਗੱਲ ਕਹਿ ਰਹੇ ਨੇ ਕਿ ਸਰਕਾਰ ਨੂੰ ਮੰਗਾਂ ਸੁਣਨੀਆਂ ਚਾਹੀਦੀਆਂ, ਕੇਂਦਰ ਸਰਕਾਰ ਨੂੰ ਆਉਣਾ ਚਾਹੀਦਾ, ਤਾਂ ਉੱਥੇ ਪੰਜਾਬ ਦੇ ਵਿੱਚ ਜਿਹੜਾ ਇਹ ਮਰਨ ਵਰਤ ਚੱਲ ਰਿਹਾ, ਪੰਜਾਬ ਸਰਕਾਰ ਦੇ ਜਦੋਂ ਖਿਲਾਫ ਜਾਂਦਾ ਤਾਂ ਇੱਥੇ ਕੋਈ ਵੀ ਨਹੀਂ ਬੋਲਦਾ। ਮੈਂ ਉਹਨਾਂ ਮੀਡੀਆ ਕਰਮੀਆਂ ਨੂੰ ਵੀ ਜ਼ਰੂਰ ਸੱਦਾ ਦੇਣਾ ਚਾਹੂੰਗਾ ਜਿਹੜੇ ਕਿ ਅੱਜ ਇਸ ਟਾਈਮ ਉਹ ਖਬਰਾਂ ਲਾ ਰਹੇ ਨੇ ਜਿਹੜੀਆਂ ਕਿ ਲੋਕਾਂ ਦੇ ਪੱਖ ਦੀਆਂ ਨਹੀਂ। ਇੱਥੇ ਤੁਸੀਂ ਦੇਖ ਸਕਦੇ ਹੋ ਸਿੱਖਿਆ ਦੀ ਗੱਲ ਹੋ ਰਹੀ ਆ, ਸਾਡੇ ਆਉਣ ਵਾਲੇ ਭਵਿੱਖ ਦੀ ਗੱਲ ਹੋ ਰਹੀ ਆ। ਸਾਡਾ ਭਵਿੱਖ ਤਾਂ ਹੀ ਵਧੀਆ ਹੋ ਸਕਦਾ ਜੇਕਰ ਸਿੱਖਿਆ ਵਧੀਆ ਹੋਊਗੀ। ਤਾਂ ਤੁਸੀਂ ਦੇਖ ਸਕਦੇ ਹੋ ਟੀਚਰ ਦੀ ਹਾਲਤ ਕਿੰਨੀ ਮਾੜੀ ਆ, ਜਿਹੜੇ ਟੀਚਰ ਜਿਨ੍ਹਾਂ ਨੂੰ ਸਾਡੇ ਭਾਰਤ ਦੇ ਵਿੱਚ ਸਾਡੀ ਪਰੰਪਰਾ ਦੇ ਵਿੱਚ ਗੁਰੂ ਦਾ ਦਰਜਾ ਦਿੱਤਾ ਕਿ ਇਹਨਾਂ ਤੋਂ ਉੱਤੇ ਕੁਝ ਨਹੀਂ, ਪਰ ਅੱਜ ਜਿਹੜੇ ਗੁਰੂ ਆ ਉਹ ਸੜਕਾਂ ਤੇ ਰੁਲ ਰਹੇ ਨੇ, ਤੁਸੀਂ ਆਪ ਦੇਖ ਸਕਦੇ ਹੋ। ਇਹ ਬੜੀ ਸ਼ਰਮਨਾਕ ਗੱਲ ਆ ਸਾਡੇ ਹੁੰਦੇ ਹੋਏ। ਮੈਨੂੰ ਲੱਗਦਾ ਮੀਡੀਆ ਕਰਮੀਆਂ ਨੂੰ ਇੱਥੇ ਵੱਧ ਤੋਂ ਵੱਧ ਆ ਕੇ ਇਸ ਗੱਲ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ, ਆਪਣਾ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਜੁੜੇ ਰਹੋ ਦੁਨੀਆ ਦੇ ਨਾਲ।